ਅੱਜ ਦੇ ਖਬਰਸਾਰ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ। ਪੰਜਾਬੀ ਟ੍ਰਿਬਿਊਨ ਨੇ ਮੁੱਖ ਪੰਨੇ ਦੇ ਪਹਿਲੇ ਕਾਲਮ ਵਿੱਚ ਛਾਪਿਆ ਹੈ, ਸੱਜਣ ਕੁਮਾਰ ਦੀ ਅਪੀਲ ਤੇ ਸੁਣਵਾਈ ਨਵੰਬਰ ਵਿੱਚ। ਅੱਜ ਦੀ ਪ੍ਰਮੁੱਖ ਖਬਰ ਸ਼ਹੀਦ ਭਗਤ ਸਿੰਘ ਨਾਲ ਜੁੜੀ ਹੋਈ ਹੈ। ਸ਼ਹੀਦ ਭਗਤ ਸਿੰਘ ਦੇ ਵੀਡੀਓ ਦੇ ਲਈ ਚਾਰਾਜੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਬਰਤਾਨੀਆ ਦੇ ਵਫ਼ਦ ਤੋਂ ਮਦਦ ਮੰਗੀ। ਅਗਲੀ ਖਬਰ ਦਿੱਲੀ ਨਾਲ ਸੰਬੰਧਿਤ ਹੈ। ਡਿਜੀਟਲ ਅਰੈਸਟ, ਕੇਂਦਰ ਤੋਂ ਜਵਾਬ ਤਲਬ। ਸੁਪਰੀਮ ਕੋਰਟ ਨੇ 73 ਸਾਲਾ ਮਹਿਲਾ ਵੱਲੋਂ ਲਿਖੇ ਪੱਤਰ ਦਾ ਲਿਆ ਨੋਟਿਸ। ਇਸੇ ਖਬਰ ਵਿੱਚ ਮੁੰਬਈ ਤੋਂ PTI ਦੀ ਖਬਰ ਡੱਬੀ ਵਿੱਚ ਛਾਪੀ ਗਈ ਹੈ। 58 ਕਰੋੜ ਰੁਪਏ ਦੀ ਠੱਗੀ ਦੇ ਮਾਮਲੇ ਵਿੱਚ ਸੱਤ ਕਾਬੂ। ਇਸੇ ਪੰਨੇ ਤੇ ਅਮਰੀਕਾ ਨਾਲ ਜੁੜੀ ਵੱਡੀ ਖਬਰ ਹੈ। H-1B visa fees, Trump ਪ੍ਰਸ਼ਾਸਨ ਦੇ ਖਿਲਾਫ ਕੇਸ। DIG Bhullar ਨੂੰ ਜੇਲ੍ਹ ਭੇਜਿਆ। ਜਾਂਚ ਏਜੰਸੀਆਂ ਨੇ ਅਦਾਲਤ ਵਿੱਚ ਪੇਸ਼ਗੀ ਦੌਰਾਨ ਨਹੀਂ ਮੰਗਿਆ ਰਿਮਾਂਡ। ਗੁਜਰਾਤ ਮੰਤਰੀ ਮੰਡਲ ਵਿੱਚ ਵੱਡਾ ਫੇਰਬਦਲ। ਚਰਨਜੀਤ ਸਿੰਘ ਭੁੱਲਰ ਦੀ ਕਿਸਾਨੀ ਨਾਲ ਜੁੜੀ ਖਬਰ ਨੂੰ ਪ੍ਰਮੁੱਖਤਾ ਮਿਲੀ ਹੈ। ਵਿੱਤ ਸੱਟ, ਬਾਸਮਤੀ ਦੀ ਮਹਿਕ ਨੂੰ ਸਹਿਕੇ ਕਿਸਾਨ। ਭਾਅ ਘੱਟ ਮਿਲਣ ਕਾਰਨ ਕਿਸਾਨ ਨਿਰਾਸ਼। ਮੰਡੀਆਂ ਵਿੱਚ 6.66 ਲੱਖ ਟਨ ਬਾਸਮਤੀ ਪੁੱਜੀ। ਹਰ ਜੋਖਮ ਨੂੰ ਸੁਧਾਰ ਵਿੱਚ ਬਦਲਿਆ, ਮੋਦੀ। ਮੈਹੁਲ ਚੌਕਸੀ ਦੀ ਭਾਰਤ ਹਵਾਲਗੀ ਨੂੰ ਮਨਜ਼ੂਰੀ। ਇਸ ਤੋਂ ਇਲਾਵਾ ਤਿੰਨ ਹੋਰ ਖਬਰਾਂ ਹਨ। ਦਲਿਤਾਂ ਤੇ ਤਸ਼ੱਦਦ ਵਧ ਰਿਹਾ ਹੈ, ਰਾਹੁਲ ਗਾਂਧੀ। ਪੰਜਾਬ ਦੀਆਂ ਪੰਜ ਧੀਆਂ ਦੀ ਏਸ਼ੀਆ ਫੁੱਟਬਾਲ ਕੱਪ ਲਈ ਚੋਣ। ਸੁਪਰੀਮ ਕੋਰਟ ਨੇ ਹੇਠਲੀਆਂ ਅਦਾਲਤਾਂ ਨੂੰ ਨਿਰਦੇਸ਼ ਦਿੱਤੇ ਹਨ। ਅਦਾਲਤਾਂ ਨੂੰ ਨਿੱਤ CBI ਦੀ ਜਾਂਚ ਦੇ ਹੁਕਮ ਨਹੀਂ ਦੇਣੇ ਚਾਹੀਦੇ, ਸੁਪਰੀਮ ਕੋਰਟ।
ਅੱਜ ਦੇ ਖ਼ਬਰਸਾਰ ਵਿੱਚ ਸਿਰਫ ਇੰਨਾ ਹੀ। ਆਪ ਸਭ ਦਾ ਧੰਨਵਾਦ। ਆਪ ਨੂੰ ਖ਼ਬਰਸਾਰ ਕਿਵੇਂ ਲੱਗਿਆ, ਇਸ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਦੇਣੇ, ਤਾਂ ਕਿ ਅਸੀਂ ਇਸ ਨੂੰ ਹੋਰ ਨਿਖਾਰ ਸਕੀਏ ਤੇ ਹੋਰ ਸੋਹਣੇ ਢੰਗ ਨਾਲ ਆਪ ਦੇ ਖਿਦਮਤ ਵਿੱਚ ਪੇਸ਼ ਕਰ ਸਕੀਏ।